Sant Baba Bhai Punjab Singh senior sports club Sindhwa ਦੋਨਾ ਵੱਲੋਂ ਸਮੂਹ ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀ ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਿਸਾਨੀ ਸੰਘਰਸ਼ 'ਚ ਸ਼ਹੀਦਾਂ ਉੱਤੇ ਸਿੰਧਵਾ ਦੋਨਾ ਦੇ ਅੰਤਰਰਾਸ਼ਟਰੀ kabaddi ਪਲੇਅਰ ਸਵਰਗਵਾਸੀ ਅਮਰੀਕ ਸਿੰਘ ਲੱਡੂ ਅਤੇ ਵਾਲੀਬਾਲ ਪਲੇਅਰ ਸਵਰਗੀ ਰਵਿੰਦਰ ਸਿੰਘ ਬਿੱਲੂ ਦੀ ਯਾਦ ਨੂੰ ਸਮਰਪਿਤ ਦੋ ਰੋਜ਼ਾ ਸਾਲਾਨਾ kabaddi cup ਸੰਤ ਬਾਬਾ ਭਾਈ ਪੰਜਾਬ ਸਿੰਘ ਸਟੇਡੀਅਮ ਸਿੰਧਵਾ ਦੋਨਾ ਵਿਖੇ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਸੰਪੰਨ ਹੋਏ। ਖੇਡ ਮੇਲੇ ਦੌਰਾਨ ਵਿਸ਼ੇਸ਼ ਤੌਰ ਉੱਤੇ ਸ਼ਾਮਿਲ ਹੋਏ ਅਰਜੁਨ ਅਵਾਰਡੀ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਆਪ ਸੁਲਤਾਨਪੁਰ ਲੋਧੀ, ਅਰਜੁਨ ਅਵਾਰਡੀ ਬਲਵਿੰਦਰ ਸਿੰਘ ਫਿੱਡੂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਉਹਨਾਂ ਨਾਲ ਆਪਣੇ ਖੇਡ ਜੀਵਨ ਦੇ ਤਜਰਬੇ ਸਾਂਝੇ ਕੀਤੇ।
ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਤੁਸੀਂ ਜਿੱਥੇ kabaddi ਕਰਾ ਰਹੇ ਹੋ, ਕਿਉਂਕਿ kabaddi ਦੀ ਤੇ ਨਰਸਰੀ ਇੱਥੇ ਹੈਗੀ ਹੈਗੀ ਹੈ, ਜਿਹੜੀ ਬਾਸਕਟਬਾਲ ਦੀ ਨਰਸਰੀ ਹੈ ਉਹ ਵੀ ਸ਼ੁਰੂ ਕੀਤੀ ਹੈ, ਤੁਸੀਂ ਵਧਾਈ ਦੇ ਪਾਤਰ ਹੋ। ਕਿਉਂਕਿ kapurthala kabaddi ਤੋਂ ਬਾਅਦ kapurthala ਜਿਹੜਾ ਵਾ ਉਹ ਬਾਸਕਟਬਾਲ ਦੇ ਵਿੱਚ ਛਾਇਆ ਪਿਆ ਵਾ। ਤੇ ਮੇਰੇ ਨਾਲ ਮੇਰੇ ਛੋਟੇ ਭਾਈ ਸਾਹਿਬ ਮੇਰੇ ਨਾਲ ਨੇ ਸੱਜਣ ਸਿੰਘ ਚੀਮਾ, ਜਿਨ੍ਹਾਂ ਨਾਲ ਦੋਨਾਂ ਨੇ ਇਕੱਠਿਆਂ ਨੇ ਆ kabaddi ਖੇਲੀ ਹੈ, ਅਰਜੁਨਾ ਅਵਾਰਡ ਵੀ ਦੋਨਾਂ ਨੇ ਇਕੱਠਿਆਂ ਨੇ ਲਿਆ। ਤੇ ਇਹ ਮਾਣ kapurthala ਨੂੰ ਜਾਂਦਾ ਵਾ। ਜੇ ਤੁਸੀਂ ਇਹ ਗੇਮਾਂ ਵੱਲ ਖਿਆਲ ਦਿਓਗੇ, ਬਾਸਕਟਬਾਲ ਵੱਲ ਦਿਓਗੇ, kabaddi ਵੱਲ, ਹੋਰਨਾਂ ਟੀਮਾਂ ਵੱਲ ਦਿਓਗੇ ਧਿਆਨ, ਤੇ ਤੁਹਾਡੇ ਬੱਚੇ ਜਿਹੜੇ ਉਹ ਨਸ਼ੇ ਤੋਂ ਬਚ ਜਾਣਗੇ, ਨਸ਼ਾ ਰਹਿਤ ਹੋ ਜਾਣਗੇ। ਤੁਹਾਡੀ ਨਰਸਰੀ kabaddi ਦੀ ਬਣੀ। ਅੱਜ ਤੁਹਾਡੇ ਪਿੰਡ ਦਾ ਸਰਪੰਚ ਦੁਨੀਆ ਦੇ ਮਹਾਨ kabaddi ਪਲੇਅਰਾਂ ਦੇ ਵਿੱਚੋਂ ਅੰਮ੍ਰਿਤਧਾਰੀ ਗੁਰਸਿੱਖ ਗੁਰਵਿੰਦਰ ਫਿੱਡੇ ਨਾਲ ਰਲ ਗਿਆ, ਨੇਕਾ, ਗੋਵਿੰਦਰ ਸਿੰਘ ਨੇਕੀ। ਅੱਜ ਤੁਹਾਡੇ ਜ਼ਿਲ੍ਹੇ ਨੂੰ, ਤੁਹਾਡੇ ਇਸ ਪਿੰਡ ਨੂੰ ਮਾਣ ਆ ਜਾਂਦਾ ਵੀ ਜਦੋਂ kabaddi ਪ੍ਰੋਫੈਸ਼ਨਲਾਈਜ਼ ਹੋਈ ਹੈ। ਮੈਂ ਖਾਸ ਸੁਨੇਹਾ ਦੁਨੀਆ ਨੂੰ ਦੇਣਾ ਚਾਹੁੰਦਾ ਵਾਂ, ਉਦੋਂ ਲੋਕਾਂ ਨੇ ਸਾਨੂੰ ਕਈ ਕੁਛ ਕਿਹਾ। ਇੰਗਲੈਂਡ ਦੇ ਵਿੱਚ ਅਸੀਂ ਟੀਮ ਲੈ ਕੇ ਗਏ ਸੀ ਤੇ ਉੱਥੇ ਜਾ ਕੇ ਜਦੋਂ ਅਸੀਂ ਮੈਚ ਖੇਲਿਆ, ਮੰਗੀ ਤੇ ਨੇਕੀ ਇਹ ਗਰਾਊਂਡ 'ਚ ਵੜ ਗਏ ਸੀ। ਮੈਂ ਟੀਮ ਦਾ ਕਪਤਾਨ ਸੀ। ਤੇ ਫਿਰ ਸਾਡੇ ਢਿਲਵਾਂ ਤੋਂ ਆਪਣਾ, ਨਹੀਂ, ਢਿਲਵਾਂ ਵਾਲਾ ਅਮਰੀਕ ਸਿੰਘ kabaddi ਦਾ ਬਹੁਤ ਵਧੀਆ ਪਲੇਅਰ, ਉਹਨਾਂ ਬਾਲੇ ਨੇ ਉਹਨੂੰ ਕਿਹਾ ਵੀ ਯਾਰ ਹੁਣ ਤੇਰਾ ਯਾਰ ਹੈ, ਤੇਰੀ ਕਮੀਜ਼ ਪਾੜ ਕੇ ਇਹਨੂੰ ਅੰਦਰ ਸਿੱਟ ਦੇ। ਮੈਨੂੰ ਵੀ ਅੰਦਰ ਸਿੱਟ ਦਿੱਤਾ। ਮੈਚ ਹੋਇਆ, ਜ਼ਿੰਦਗੀ ਦੇ ਵਿੱਚ ਦੇਸ਼ ਪ੍ਰਦੇਸ਼ ਪੇਪਰ ਜਿਹੜਾ ਉੱਥੇ ਨਿਕਲਿਆ, ਉਹਦੇ ਵਿੱਚ ਇਹ ਹੋਇਆ ਵੀ ਫਿੱਡਾ 2500 ਪਾਉਂਡ 'ਚ ਵਿਕਿਆ।
ਸੁਖਵਿੰਦਰ ਸਿੰਘ ਨੇਕੀ 1000 ਪਾਉਂਡ 'ਚ ਵਿਕਿਆ, ਜਸਵੀਰ ਸਿੰਘ ਮੰਗੀ 1000 ਪਾਉਂਡ 'ਚ ਵਿਕਿਆ। kabaddi ਦੀ ਸ਼ੁਰੂਆਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ, ਪਰ ਕੋਈ ਪੈਸਾ ਨਹੀਂ ਸੀ ਮਿਲਦਾ। 2500 ਪਾਉਂਡ ਤੋਂ ਹੁੰਦਾ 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 12-12, 14-14 ਹਜ਼ਾਰ ਪਾਉਂਡ ਤੇ ਮਿਲਿਆ। ਜਿਹੜਾ ਵੀ ਕੋਈ ਪਲੇਅਰ ਜਿੰਨੇ ਜੋਗਾ ਹੈਗਾ ਸੀ, ਜਿੰਨੀ ਉਹਦੇ ਚ ਕਪੈਸਿਟੀ ਸੀ ਜਾਂ ਜਿੰਨੀ ਕੁ ਉਹਦਾ ਉਹ ਕਾਰੋਮਦਾਰ ਸੀ ਜਾਂ ਜਿੰਨੀ ਉਹਦੀ ਵੈਲਿਊ ਸੀ, ਉਹਦੇ ਮੁਤਾਬਕ ਹਰ ਬੰਦੇ ਨੂੰ ਉਸ ਵਕਤ kabaddi ਦੇ ਵਿੱਚੋਂ ਪੈਸੇ ਮਿਲੇ। ਜਦੋਂ ਪੈਸੇ ਮਿਲੇ ਤੇ ਦੁਨੀਆ ਦੇ ਵਿੱਚ kabaddi ਛਾ ਗਈ। ਹੁਣ kabaddi ਇੰਨੀ ਛਾ ਗਈ ਆ, ਉਹਦੇ ਨਾਲ ਨਸ਼ਾ ਵੀ ਛਾ ਗਿਆ ਵਾ। ਜਿਹੜਾ ਨਸ਼ਾ ਵਾ, ਇਹ ਜਿਹੜਾ kabaddi ਨੂੰ ਛਾਇਆ ਵਾ, ਉਹ ਬੰਦੇ ਲੋਕ ਜਿਹੜੇ kabaddi ਖੇਡਣਾ ਚਾਹੁੰਦੇ ਆ, ਉਹ ਨਸ਼ੇ ਕਰਕੇ ਖੇਡਦੇ ਨਹੀਂ ਵੀ ਕਿਤੇ ਸਾਡੇ ਟੱਕਰ ਮਾਰੀ ਕਿਸੇ ਨੇ ਨਸ਼ੇ ਵਾਲੇ ਨੇ, ਸਾਨੂੰ ਮਾਰ ਨਾ ਦਿੱਤਾ ਜਾਵੇ। ਪਰ ਮੈਂ ਇਹ ਤੁਹਾਨੂੰ ਅਪੀਲ ਕਰਦਾ ਵਾਂ ਵੀ ਬਹੁਤ ਸੋਹਣਾ ਵੇਖਿਆ ਵੀ ਐਸ ਪਿੰਡ ਸਿੱਧਵਾਂ ਦੋਨੇ ਦੇ ਵਿੱਚ ਤੁਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਿੱਧਵਾਂ ਦੋਨੇ ਵਿੱਚ ਇਹ ਮੇਰਾ ਵੀਰ ਜਿਹੜਾ ਬਾਸਕਟਬਾਲ ਖੇਡਦਾ ਵਾ, ਇਹਨਾਂ ਦੇ ਕਰਕੇ ਅਸੀਂ ਐਸ ਗਰਾਊਂਡ 'ਚ ਆਏ ਆ ਵੀ ਇਹ ਕੰਟੈਕਟ ਇਹ ਇਹਨਾਂ ਦੇ ਨਾਲ ਬਾਸਕਟਬਾਲ ਦੇ ਨਾਲ ਇਹਨਾਂ ਨੂੰ ਅਰਜੁਨ ਅਵਾਰਡ ਵੀ ਮਿਲਿਆ, ਸੁਪਰਡੈਂਟ ਆਫ ਪੁਲਿਸ ਵੀ ਮਿਲਿਆ। ਬੜਾ ਸੋਹਣਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਆਪਣਾ ਟਾਈਮ ਪਾਸ ਕੀਤਾ। ਇਹ ਛੋਟੇ ਵੀਰ ਨੇ ਮੇਰੇ ਨਾਲ ਸਾਥ ਦਿੱਤਾ kabaddi 'ਚ, ਮੰਗੀ ਨੇ ਤੇ ਇਹਨਾਂ। ਤੇ ਮੈਂ ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਤੁਸੀਂ ਸਪੋਰਟਸ ਨੂੰ ਅੱਗੇ ਲਿਆਓ, ਸਪੋਰਟਸ ਨਸ਼ਿਆਂ ਤੋਂ ਰਹਿਤ ਰਹੋ ਤੇ ਅਸੀਂ ਆਪਣਾ kapurthala ਜਿਹੜਾ ਵਾ ਦੁਨੀਆ ਦੇ ਵਿੱਚ kabaddi ਦੇ ਨਕਸ਼ੇ ਤੇ ਵੀ ਆ ਗਿਆ, ਬਾਸਕਟਬਾਲ ਦੇ ਵੀ ਨਕਸ਼ੇ ਤੇ ਆ ਗਿਆ, ਬਾਕੀ ਸਾਰੀਆਂ ਗੇਮਾਂ।
ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦੀ ਹਾਂ ਨੇਕਾ ਸਿੱਧਵਾਂ ਹੋਣਾਂ ਦਾ, ਬੜੇ ਮਸ਼ਹੂਰ ਖਿਡਾਰੀ ਵੀ ਰਹੇ ਨੇ ਤੇ ਇੱਕ ਚੰਗੀ ਸੋਚ ਵਾਲੇ ਇਨਸਾਨ ਨੇ, ਜਿਹੜਾ ਪਿੰਡ ਦੇ ਵਿੱਚ ਇੰਨੀਆਂ ਖੇਡਾਂ ਤੇ ਹੋਰ ਐਕਟੀਵਿਟੀਜ਼ ਜਿਹੜੀਆਂ ਕਰਾਉਂਦੇ ਨੇ। ਸੋ ਬੜਾ ਮਸ਼ਹੂਰ ਪਿੰਡ ਹੈ। ਇਹਦੇ ਵਿੱਚ ਜਿਹੜਾ ਬਾਸਕਟਬਾਲ ਦਾ ਬੂਟਾ ਲਾਇਆ ਇਹਨਾਂ ਨੇ, ਔਰ ਮੈਂ ਦੇਖ ਰਿਹਾ ਸੀਗਾ ਬੜੇ ਸੋਹਣੇ ਬੱਚੇ ਜਿਹੜੇ ਨੇ ਉਹ ਖੇਡ ਰਹੇ ਨੇ। ਸੋ ਮੈਂ ਹਮੇਸ਼ਾ ਕਹਿੰਦਾ ਹੁੰਨਾ, ਇੱਕੋ ਹੀ ਜਰੀਆ ਹੈ ਜਿਹੜਾ ਬੱਚਿਆਂ ਨੂੰ ਅੱਗੇ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਨਸ਼ਿਆਂ ਤੋਂ ਦੂਰ ਕਰਨ ਦਾ, ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਲਾਵਾਂਗੇ ਤੇ ਜਿਹੜੀ ਅਲਾਮਤ ਹੈ ਦੂਰ ਹੋਊਗੀ, ਮੋਬਾਈਲ ਤੋਂ ਛੁਟਕਾਰਾ ਹੋਊਗਾ। ਸੋ ਇਹਨਾਂ ਦੇ ਉੱਦਮ ਦੀ ਮੈਂ ਬਹੁਤ ਸ਼ਲਾਘਾ ਕਰਦਾ, ਧੰਨਵਾਦ ਕਰਦਾ ਕਿ ਇੰਨੇ ਸੋਹਣੇ ਮੈਚ ਦੇ ਵਿੱਚ ਇਹਨਾਂ ਨੇ ਬੁਲਾਇਆ, ਇੰਨਾ ਵਧੀਆ ਮਾਹੌਲ ਕ੍ਰੀਏਟ ਕੀਤਾ ਤੇ ਮੈਂ ਇਹਨਾਂ ਨੂੰ ਬੈਸਟ ਵਿਸ਼ੇਸ ਦਿੰਨਾ, ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਕਿ ਇਸੇ ਤਰ੍ਹਾਂ ਹੀ ਇਹ ਵਧੀਆ ਕੰਮ ਕਰਦੇ ਰਹਿਣ, ਇਦਾਂ ਦੇ ਜਿਹੜੇ ਖੇਡ ਮੇਲੇ ਲੱਗਦੇ ਰਹਿਣ ਤੇ ਯੂਥ ਨੂੰ ਇੱਕ ਸੇਧ ਮਿਲਦੀ ਰਹੇ।
ਕਬੂਲੀਏ ਤੋਂ ਬਾਅਦ ਹੋਰ ਕਿਸੇ ਪਿੰਡ 'ਚ ਇੱਦਾਂ ਦੇ ਮੁਕਾਬਲੇ ਹੋ ਰਹੇ ਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਤੁਹਾਡੀ ਜਿਹੜੀ ਆ ਕੋਸ਼ਿਸ਼ ਆ ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ?
ਦੇਖੋ, ਜਦੋਂ ਵੀ ਆਪਾਂ ਕਿਤੇ ਮੈਚ ਕਰਾਉਂਦੇ ਆ ਕਿਸੇ ਚੀਜ਼ ਦਾ ਵੀ, ਰੀਸ ਕਰਦੇ ਨੇ ਲੋਕ। ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਜਦੋਂ ਜੋ ਚੀਜ਼ ਬੱਚਿਆਂ ਨੂੰ, ਯੂਥ ਨੂੰ ਦਿਖਾਵਾਂਗੇ, ਜੋ ਲੋਕਾਂ ਨੂੰ ਦਿਖਾਵਾਂਗੇ, ਉਹ ਫੋਲੋ ਕਰਨਗੇ। ਸੋ ਉੱਥੇ ਤੇ ਬਹੁਤ ਵੱਡੇ ਲੈਵਲ ਦਾ ਟੂਰਨਾਮੈਂਟ ਹੁੰਦਾ ਹੈ। ਪਰ ਇਹ ਜਿਹੜਾ ਆਸਤਾ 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 ਆਸਤਾ, ਜਿਸ ਤਰ੍ਹਾਂ ਕਹਿੰਦੇ ਹੁਣ ਗਰਾਊਂਡ ਵਧੀਆ ਬਣਾਣੀ, ਨਵੀਂ ਜਗ੍ਹਾ ਬਣਾਣੀ, ਇੱਥੇ ਥੋੜਾ ਗਰਾਊਂਡ ਦਾ ਸਾਈਜ਼ ਛੋਟਾ ਹੈ। ਸੋ ਇਸ ਤਰੀਕਾ ਜਦੋਂ ਇੰਟਰਸਟ ਕ੍ਰੀਏਟ ਹੋ ਜਾਂਦਾ ਹੈ, ਉਹਦੇ ਵਿੱਚੋਂ ਹੀ ਆਰਗੇਨਾਈਜ਼ਰ, ਉਹਦੇ ਵਿੱਚੋਂ ਹੀ ਪਲੇਅਰ, ਉਹਨਾਂ ਚੋਂ ਰੈਫਰੀ ਸਾਰੇ ਪੈਦਾ ਹੋ ਜਾਂਦੇ ਆ ਤੇ ਉਹ ਇੱਕ ਬੂਟਾ ਲੱਗ ਜਾਂਦਾ ਹੈ। ਤੇ ਹੋਰ ਵੀ ਪਿੰਡਾਂ ਦੇ ਵਿੱਚ ਮੈਂ ਦੇਖਿਆ, ਧਾਰੀਵਾਲ ਦੋਨੇ ਦੇ ਵਿੱਚ ਵੀ ਜਿਹੜਾ ਬੜਾ ਵਧੀਆ ਟੂਰਨਾਮੈਂਟ ਹੁੰਦਾ ਹੁੰਦਾ ਸੀਗਾ। ਤੇ ਸਾਡੀ ਇੱਛਾ ਹੈ ਕਿ ਜਿੱਥੇ ਕੱਲੀ ਇੱਕ ਸੀਮਤ ਨਾ ਰਹੀਏ ਇਹਦੇ 'ਚ kabaddi ਦੇ ਉੱਤੇ, ਕਿਉਂਕਿ ਅਲੱਗ-ਅਲੱਗ ਬੱਚਿਆਂ 'ਚ ਅਲੱਗ-ਅਲੱਗ ਤਰ੍ਹਾਂ ਦੀ ਟੈਲੈਂਟ ਹੈ। ਜੇ ਆਪਾਂ ਇਹ ਕਹੀਏ ਵੀ 6 ਫੁੱਟ 4 ਇੰਚ ਦਾ ਜਿਹੜਾ ਖਿਡਾਰੀ ਹੈ, ਉਹ ਫੁੱਟਬਾਲ ਖੇਡ ਲੂ, ਵਾਲੀਬਾਲ ਆਪਣਾ ਹਾਕੀ ਖੇਡ ਲੂ, ਉਹ ਨਹੀਂ ਖੇਡ ਸਕਦਾ। ਉਹਦੇ ਵਾਸਤੇ ਵਾਲੀਬਾਲ, ਬਾਸਕਟਬਾਲ ਹੀ ਬਣਿਆ। ਤੇ ਇਸ ਤਰੀਕੇ ਨਾਲ ਜਿਹੜੀ ਘੱਟ ਹਾਈਟ ਹੈ, ਉਹ ਫੁੱਟਬਾਲ, ਹਾਕੀ ਜਿਹੜਾ ਆਰਾਮ ਨਾਲ ਖੇਡ ਸਕਦੇ ਆ। ਜਦੋਂ ਆਪਾਂ ਵੱਧ ਤੋਂ ਵੱਧ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਨੇ ਉਹ ਗੇਮਾਂ ਕਰਾਵਾਂਗੇ ਤੇ ਉਹਦੇ ਵਿੱਚ ਜਿਹੜੀ ਟੈਲੈਂਟ ਹੈ, ਉਹ ਇੱਕ ਕਿਸਮ ਦੀ ਉਹਨੂੰ ਸਹੀ ਸੇਧ ਮਿਲ ਜੂਗੀ। ਜਿਹੜੇ ਕੋਈ ਹਾਕੀ ਖੇਡ ਸਕਦੇ ਉਸ ਪਾਸੇ ਤੁਰ ਜਾਣਗੇ, ਕੋਈ ਥਰੋ ਕਰ ਸਕਦਾ ਉਸ ਪਾਸੇ ਤੁਰ ਜਾਣਗੇ, ਵਾਲੀਬਾਲ, kabaddi, ਬਾਸਕਟਬਾਲ। ਸੋ ਅਲੱਗ-ਅਲੱਗ ਗੇਮਾਂ ਕਰਾਉਣ ਦਾ ਜਿਹੜਾ ਇਹ ਮੇਰੇ ਵੀਰ ਦਾ ਉੱਦਮ ਹੈ, ਬਹੁਤ ਚੰਗਾ ਹੈ, ਚੰਗੀ ਸੋਚ ਹੈ।